ਵਿਦੇਸ਼ ਵਿੱਚ ਬੈਠੇ ਗੈਂਗਸਟਰ ਗੋਪੀ ਲਾਹੌਰੀਏ ਦੇ ਨਾਂ ਤੇ ਤਲਵੰਡੀ ਸਾਬੋ ਦੇ ਇੱਕ ਵਪਾਰੀ ਤੋਂ 50 ਲੱਖ ਦੀ ਫਿਰੌਤੀ ਮੰਗਣ ਵਾਲੇ ਅਸਲੇ ਸਮੇਤ ਚਾਰ ਕੀਤੇ ਗ੍ਰਿਫਤਾਰ, ਐਸਐਸਪੀ ਨੇ ਕੀਤੀ ਪ੍ਰੈਸ ਕਾਨਫਰੰਸ। ਸੋਮਵਾਰ ਨੂੰ 3:30 ਵਜੇ ਦੇ ਲਗਭਗ ਐਸਐਸਪੀ ਅਮਨੀਤ ਕੌਂਡਲ ਨੇ ਆਪਣਾ ਪ੍ਰੈਸ ਕਾਨਫਰੰਸ ਕਰਦੇ ਹੋਏ ਦੱਸਿਆ ਕਿ ਵਿਦੇਸ਼ ਵਿੱਚ ਬੈਠੇ ਗੈਂਗਸਟਰ ਗੋਪੀ ਲਾਹੌਰੀਏ ਦੇ ਨਾਮ ਤੇ ਮੋਗਾ ਦੇ ਚਾਰ ਵਿਅਕਤੀਆਂ ਵੱਲੋਂ ਤਲਵੰਡੀ ਸਾਬੋ ਦੇ ਇੱਕ ਵਪਾਰੀ ਤੋਂ 50 ਲੱਖ ਰੁਪਏ ਦੀ ਫਿਰੌਤੀ ਮੰਗੀ ਗਈ, ਜਿਸ ਤੇ ਆਪਣਾ ਸੀਆਈਏ 1 ਦੀ ਪੁਲਿਸ ਪਾਰਟੀ ਵੱਲੋਂ ਕਾਰਵਾਈ ਕਰਦੇ ਹੋਏ ਇਹਨਾਂ ਚਾਰ ਵਿਅਕਤੀਆਂ ਨੂੰ ਅਸਲੇ ਸਮੇਤ ਆਪਣਾ ਗ੍ਰਿਫਤਾਰ ਕੀਤਾ। ਇਹ ਅੱਜ ਐਸਐਸਪੀ ਵੱਲੋਂ ਬਠਿੰਡਾ ਦੇ ਮਿੰਨੀ ਸੈਕਟਰੀਏਟ ਵਿਖੇ ਪ੍ਰੈਸ ਕਾਨਫਰੰਸ ਕੀਤੀ ਗਈ ਹੈ।
ਹਾਂਜੀ, ਕਰੀਏ ਸਟਾਰਟ। ਅੱਜ ਦੀ ਪ੍ਰੈਸ ਕਾਨਫਰੰਸ ਹੈ ਜੀ, 5 ਤਰੀਕ ਨੂੰ ਇੱਕ, ਮੈਂ name due to security reasons ਨਹੀਂ ਡਿਸਕਲੋਜ਼ ਕਰਾਂਗੀ, ਬਠਿੰਡੇ ਦੇ ਇੱਕ ਬਿਜ਼ਨਸਮੈਨ ਨੂੰ ਫਿਰੌਤੀ ਦੀ ਕਾਲ ਆਈ ਸੀਗੀ ਉਹਨਾਂ ਦੇ ਫੋਨ ਤੇ from an unknown international number, ਜਿਨ੍ਹਾਂ ਨੇ ਧਮਕੀ ਦਿੱਤੀਆਂ ਸੀਗੀਆਂ ਉਸ ਬੰਦੇ ਨੂੰ ਔਰ ਆਪਣੇ ਆਪ ਨੂੰ ਜਿਹੜਾ ਕਾਲਰ ਸੀ ਉਹਨੇ ਆਪਣਾ ਨਾਂ ਗੋਪੀ ਲਾਹੌਰੀਆ ਦੱਸ ਕੇ ਜਿਹੜਾ ਸਾਡਾ ਇਸ ਕੇਸ ਦਾ ਵਿਕਟਿਮ ਹੈ ਉਹਦੇ ਤੋਂ 50 ਲੱਖ ਦੀ ਫਿਰੌਤੀ ਡਿਮਾਂਡ ਕੀਤੀ ਸੀ। ਸੋ ਉਹਦੇ ਬਿਹਾਫ ਤੇ ਅਸੀਂ FIR number 133 dated 6/9/2024 under section 308(2), 308(4) ਔਰ 62 BNS, ਜਿਹੜੇ ਐਕਸਟੋਰਸ਼ਨ ਔਰ 511 IPC ਦੇ ਇਕੁਇਵਲੈਂਟ ਹੈਗੇ, ਉਹਦੇ ਤੇ ਪਰਚਾ ਦਰਜ ਕੀਤਾ ਸੀ ਪੁਲਿਸ ਸਟੇਸ਼ਨ ਤਲਵੰਡੀ ਸਾਬੋ, ਕਿਉਂਕਿ ਜਿਹੜੀ ਕਾਲ ਸੀ ਉਸ ਏਰੀਆ ਚ ਆਈ ਸੀਗੀ। So after that, seeing the sensitivity of the crime, SPD ਨੇ ਕੇਸ ਨੂੰ ਸੁਪਰਵਾਈਜ਼ ਕੀਤਾ along with the DSP D Rajesh Sharma ਔਰ ਇੰਚਾਰਜ CIA 2 ਦੀ ਟੀਮ ਇਸ ਕੇਸ 'ਚ ਲੱਗੀ ਰਹੀ ਔਰ ਡਿਊ ਟੂ ਹਿਊਮਨ ਇੰਟੈਲੀਜੈਂਸ ਔਰ ਟੈਕਨੀਕਲ ਇਨਵੈਸਟੀਗੇਸ਼ਨ ਸਾਨੂੰ ਅੱਜ ਸਕਸੈਸ ਮਿਲੀ, ਜਦੋਂ ਇਸ ਕੇਸ 'ਚ ਅਸੀਂ ਚਾਰ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਦੇ ਨਾਂ ਹੈਗੇ ਸਾਹਿਲ ਸ਼ਰਮਾ, resident of Moga, Ashok Kumar, resident of Moga. ਇਹਨਾਂ ਦੋਨਾਂ ਤੋਂ ਸਾਨੂੰ ਇੱਕ ਬਾਈਕ ਮਿਲੀ ਹੈ ਸਪਲੈਂਡਰ ਵਿਦ ਨੰਬਰ ਪਲੇਟ ਔਰ ਇੱਕ ਪਿਸਤੌਲ ਦੇਸੀ 32 ਬੋਰ ਬਰਾਮਦ ਹੋਈ ਹੈ along with two live rounds ਔਰ ਇੱਕ ਮੋਬਾਈਲ ਬਰਾਮਦ ਹੋਇਆ ਹੈ। ਔਰ ਜਿਹੜੇ ਬਾਕੀ ਦੋ ਦੋਸ਼ੀ ਹੈ ਉਹਨਾਂ ਦੇ ਨਾਂ ਹੈਗੇ ਮਨੀਸ਼ ਕੁਮਾਰ ਔਰ ਕੁਲਦੀਪ ਸਿੰਘ, ਇਹ ਵੀ ਮੋਗੇ ਦੇ ਹੀ ਰਹਿਣ ਵਾਲੇ, ਚਾਰੋਂ ਹੀ ਮੋਗੇ ਦੇ ਰਹਿਣ ਵਾਲੇ। ਇਹਨਾਂ ਦੋਨਾਂ ਤੋਂ ਇੱਕ bike Bajaj Boxer red without number plate along with two mobiles recover ਹੋਈ ਹੈ। ਸੋ ਇਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਸਾਨੂੰ ਤਫਤੀਸ਼ 'ਚ ਇਹ ਪਤਾ ਲੱਗਿਆ ਕਿ ਜਿਹੜਾ ਇਸ ਕੇਸ ਦਾ ਮੁੱਖ ਦੋਸ਼ੀ ਹੈ ਦਵਿੰਦਰਪਾਲ ਸਿੰਘ ਉਰਫ ਗੋਪੀ ਲਾਹੌਰੀਆ, ਇਹ ਵੀ ਮੋਗੇ ਦਾ ਰਹਿਣ ਵਾਲਾ ਹੈ। ਇਹ ਜਿਹੜਾ ਹੈਗਾ ਗੋਪੀ ਲਾਹੌਰੀਆ, ਇਹਨੇ ਬਠਿੰਡਾ 'ਚ ਇਹਨਾਂ ਸਾਰੇ ਜਿਹੜੇ ਚਾਰ ਦੋਸ਼ੀ ਅਸੀਂ ਗ੍ਰਿਫਤਾਰ ਕੀਤੇ ਹੈ, ਇਸ ਗੋਪੀ ਲਾਹੌਰੀਆ ਦੇ ਕਹਿਣ ਤੇ ਹੀ ਇਹ ਜਿਹੜਾ ਫਿਰੌਤੀ ਦਾ ਇਹਨਾਂ ਨੇ ਪੈਸੇ ਹਾਸਲ ਕਰਨ ਲਈ ਸਾਡੇ ਸ਼ਹਿਰ ਵਿੱਚ, ਸਾਡੇ ਜ਼ਿਲ੍ਹੇ 'ਚ ਆਏ ਸੀਗੇ। ਔਰ ਜਿਹੜਾ ਗੋਪੀ ਲਾਹੌਰੀਆ ਹੈ, ਇਹ ਪਿਛਲੇ 2 ਸਾਲਾਂ ਦੇ ਅਰਾਊਂਡ 2 ਇਅਰਸ ਤੋਂ ਕੈਨੇਡਾ 'ਚ ਬੈਠਾ ਹੈ ਤੇ ਉੱਥੋਂ ਇਹ ਵੱਖ-ਵੱਖ ਫੋਰਨ ਨੰਬਰਸ ਤੋਂ ਪੰਜਾਬ ਦੇ ਜਿਹੜੇ ਬਿਜ਼ਨਸ ਕਮਿਊਨਿਟੀ ਹੈ, ਇਸ ਤਰ੍ਹਾਂ ਦੇ ਨਾਮਵਰ ਲੋਕਾਂ ਤੋਂ ਫਿਰੌਤੀ ਦੀ ਕਾਲਸ ਕਰਦਾ ਆ ਰਿਹਾ ਹੈ। ਤੇ ਇੱਕ ਹੋਰ ਚੀਜ਼ ਜਿਹੜੀ ਸਾਡੀ ਹੁਣ ਤੱਕ ਦੀ ਤਫਤੀਸ਼ 'ਚ ਪਤਾ ਲੱਗੀ ਹੈ ਕਿ one of the four accused Sahil Sharma, ਇਹਨੇ ਅਰਾਊਂਡ April ਜਾਂ ਮਈ ਪਿਛਲੇ ਸਾਲ ਦੀ ਆਪਣੇ ਇੱਕ ਹੋਰ ਦੋਸਤ ਲਵਪ੍ਰੀਤ ਨਾਂ ਦੇ ਬੰਦਾ, ਜੋ ਵੀ ਮੋਗਾ ਨੂੰ ਹੀ ਬਿਲੋਂਗ ਕਰਦਾ ਹੈ, ਗੋਪੀ ਲਾਹੌਰੀਆ ਦੇ ਕਹਿਣ ਤੇ ਇਹ ਦੋਨਾਂ ਨੇ ਰਲ ਕੇ ਇੱਕ ਪਿੰਡ ਬਿਰਮੀ ਪੈਂਦਾ ਲੁਧਿਆਣੇ 'ਚ, ਉੱਥੇ ਘਰ ਦੇ ਬਾਹਰ ਇੱਕ ਫਿਰੌਤੀ ਭਰੀ ਚਿੱਠੀ ਸੁੱਟ ਕੇ ਆਏ ਸੀਗੇ। ਉਹ ਜਿਹੜੀ ਸਾਡੀ ਹੁਣ ਤੱਕ ਦੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ 'ਚ ਪਤਾ ਲੱਗਿਆ। ਤੇ ਹੁਣ ਅਸੀਂ ਇਹਨਾਂ ਨੂੰ ਅਦਾਲਤ 'ਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕਰਾਂਗੇ ਤੇ ਹੋਰ ਜੇ ਕੋਈ ਸਾਨੂੰ ਇਹਦੇ 'ਚੋਂ ਕੋਈ ਹੋਰ ਵੀ ਪੁਰਾਣੇ ਕੇਸਸ ਟ੍ਰੇਸ ਹੁੰਦੇ, ਉਹਦੀ ਸਾਨੂੰ ਉਮੀਦ ਹੈ। ਔਰ ਇਹਨਾਂ ਸਾਰੇ ਜਿਹੜੇ ਦੋਸ਼ੀ ਹੈਗੇ ਚਾਰ, ਇਹਨਾਂ ਦੀ ਏਜ ਬ੍ਰੈਕਟ ਜੀ 23 ਸਾਲ ਤੋਂ ਲੈ ਕੇ 31 ਤੱਕ ਦਾ ਹੈਗਾ। ਸਾਹਿਲ 23 ਸਾਲ ਦਾ ਹੈ, ਅਸ਼ੋਕ 24, ਮਨੀਸ਼ 26 ਔਰ ਕੁਲਦੀਪ ਸਿੰਘ 31। ਤੇ ਜਿਹੜੇ ਸਾਹਿਲ ਔਰ ਅਸ਼ੋਕ ਹੈ, ਇਹਨਾਂ ਦੋਨਾਂ ਤੇ ਪਹਿਲਾਂ ਵੀ ਪਰਚੇ ਦਰਜ ਹੈ। ਜਿਹੜਾ ਸਾਹਿਲ ਹੈ, ਇਹਦੇ ਤੇ 9 April 24 ਚ ਅਸਲਾ ਐਕਟ ਦਾ ਪਰਚਾ ਮੋਗੇ 'ਚ ਦਰਜ ਹੈ ਔਰ ਅਸ਼ੋਕ ਕੁਮਾਰ, ਉਹਦੇ ਤੇ 2024 ਚ ਹੀ ਇੱਕ ਚੋਰੀ ਦਾ ਮੁਕੱਦਮਾ ਸਿਟੀ ਮੋਗਾ ਥਾਣੇ 'ਚ ਦਰਜ ਹੈ। ਤੇ ਜਿਹੜਾ ਇਹਦਾ ਮੁੱਖ ਦੋਸ਼ੀ ਹੈਗਾ, ਜਿਹੜਾ ਬਾਹਰ ਬੈਠਾ ਹੈ, ਗੋਪੀ ਲਾਹੌਰੀਆ, ਇਹਦੇ ਤੇ ਹੁਣ ਤੱਕ 8 ਮੁਕੱਦਮੇ ਪਹਿਲਾਂ ਦਰਜ ਹੈ, ਜਿਨ੍ਹਾਂ ਚੋਂ 6 ਮੁਕੱਦਮੇ ਮੋਗਾ 'ਚ ਦਰਜ ਹੋਏ ਹੈ, ਇੱਕ ਜਗਰਾਉਂ 'ਚ ਤੇ ਇੱਕ ਬਠਿੰਡਾ 'ਚ। ਔਰ ਇਹਨਾਂ 8 ਪਰਚਿਆਂ 'ਚ 6 ਮੁਕੱਦਮੇ ਅਸਲਾ ਐਕਟ ਔਰ ਇੱਕ ਪਰਚੇ 'ਚ NDPS ਵੀ ਹੈ ਔਰ ਦੋ ਪਰਚੇ ਐਕਸਟੋਰਸ਼ਨ ਦੇ ਆਲਰੇਡੀ ਇਹਦੇ ਤੇ ਲੌਜਡ ਹੈ।
ਇਹ ਫਿਰੌਤੀ ਕਿੰਨੀ ਮੰਗੀ ਗਈ ਸੀ ਜੀ? ਜਿਹੜੇ ਆ ਵੈਪਨ ਨੇ, ਕੀ ਇਹਨਾਂ ਤੋਂ ਬਰਾਮਦ ਹੋਏ ਨੇ, ਕਿੰਨਾ ਕਿੰਨਾ ਤੋਂ ਬਰਾਮਦ ਹੋਏ?
ਫਿਰੌਤੀ ਜੀ, ਜੋ ਸਾਨੂੰ ਮੁਦਈ ਨੇ ਦੱਸਿਆ, 50 ਲੱਖ ਦੀ ਫਿਰੌਤੀ ਦੀ ਡਿਮਾਂਡ ਸੀਗੀ ਤੇ ਜਿਹੜਾ ਤੁਸੀਂ ਵੈਪਨ ਕਹਿ ਰਹੇ ਹੋ, ਉਹ ਸਾਨੂੰ ਸਾਹਿਲ ਔਰ ਅਸ਼ੋਕ ਤੋਂ ਬਰਾਮਦ ਹੋਇਆ।
ਮੈਡਮ, ਜਿਹੜੇ ਤੁਸੀਂ ਕਹਿ ਰਹੇ ਲਾਹੌਰੀ ਜਿਹੜੇ ਹੈਗੇ ਜੀ, ਉਹ ਗੈਂਗਸਟਰ ਗੈਂਗਸਟਰ ਹੈਗਾ ਜੀ?
ਦੇਖੋ ਜੀ, ਮੈਂ ਗਲੋਰੀਫਾਈ ਨਹੀਂ ਕਰਨਾ ਚਾਹਾਂਗੀ, ਬਟ ਉਹਦੇ ਤੇ ਕਿਉਂਕਿ ਅੱਠ ਪਰਚੇ ਦਰਜ ਹੈ ਔਰ ਇਸ ਤਰ੍ਹਾਂ ਦੇ ਹੀਨੀਅਸ ਕ੍ਰਾਈਮ ਲੋਕਾਂ ਨੂੰ ਇੰਟੀਮੀਡੇਟ ਕਰਕੇ ਉਹਨਾਂ ਤੋਂ ਫਿਰੌਤੀ ਮੰਗਦਾ, so he is definitely wannabe gangster only.
Moga ਦੀ ਤੇ ਇੱਥੇ ਦੂਰੀ ਬਹੁਤ ਹੈ ਜੀ, ਇਸ ਤੇ ਵਪਾਰੀ ਨੂੰ ਉਹਨਾਂ ਨੇ ਕਿਵੇਂ ਟਾਰਗੇਟ?
ਦੇਖੋ ਜੀ, ਹੁਣ ਜਿਹੜਾ ਵਪਾਰੀ ਉਹ ਤਾਂ ਬਠਿੰਡੇ ਦਾ ਹੈ, ਤਾਂ ਹੀ ਉਹਨੇ ਸਾਨੂੰ ਅਪਰੋਚ ਕੀਤਾ, ਬਟ ਮੋਗਾ ਕੋਈ I think adjoining he district ਹੈ, ਇੰਨਾ ਸਾਡੇ ਤੋਂ ਦੂਰ ਨਹੀਂ ਹੈ। ਬਟ ਯੈਸ, ਇਹਦੇ ਜਦੋਂ ਅਸੀਂ ਰਿਮਾਂਡ ਲੈ ਕੇ ਹੋਰ ਵੀ ਖੁਲਾਸੇ ਪਤਾ ਲੱਗਣਗੇ ਕਿ why did they target him.
Madam, Gopi Lahoria ਬਾਹਰ ਹੈਗਾ, ਉਸ ਨੂੰ
ਅਸੀਂ ਜੀ ਹਲੇ ਚੈੱਕ ਕਰਦੇ ਹਾਂ ਵੀ ਪਹਿਲਾਂ ਵੀ ਕੇਸਸ 'ਚ ਕੀ ਹੋਇਆ, ਅਦਰਵਾਈਜ਼ ਅਸੀਂ ਪੂਰਾ, because he is the main kingpin of this case, so definitely ਅਸੀਂ ਜੋ ਵੀ ਪ੍ਰੋਸੀਜਰ ਅਡਾਪਟ ਹੁੰਦਾ ਐਜ਼ ਪਰ ਲਾਅ, ਉਹ ਕਰਾਂਗੇ।
ਮੈਮ, ਜੋ ਕਾਲ ਆਈ ਸੀ ਗੋਪੀ ਲਾਹੌਰੀਆ ਦੀ ਸੀ ਜਾਂ ਕਿ ਇਹਨਾਂ ਦੀ ਆਪ ਕੀਤੀ ਜੋ ਇਹਨਾਂ ਦੇ ਗੁਰਗੇ ਹੈਗੇ ਨੇ?
ਜਿਹੜੀ ਜੀ ਸਾਨੂੰ ਕੰਪਲੇਂਟ ਆਈ ਹੈ, ਉਹ ਨੰਬਰ ਫੋਰਨ ਬੇਸ ਸੀਗਾ ਤੇ ਉਹਨੇ ਅਲੈਜ ਕੀਤਾ ਕਿ ਮੈਂ ਗੋਪੀ ਲਾਹੌਰੀਆ ਬੋਲ ਰਿਹਾ ਤੇ ਉਹਦੇ ਬਿਹਾਫ ਤੇ ਅਸੀਂ ਪਰਚਾ ਦਰਜ ਕੀਤਾ ਸੀ। ਤੇ ਇਹ ਜਿਹੜੇ ਮੁੰਡੇ ਆ, ਉਹਨੇ ਹੀ ਐਜ਼ ਪਰ ਜੋ ਹੁਣ ਤੱਕ ਦੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਹੈ, ਉਹਨੇ ਹੀ ਇਹਨਾਂ ਨੂੰ ਭੇਜਿਆ ਸੀ।
ਇੰਟਰਨੈਟ ਕਾਲ ਜਾਂ WhatsApp ਕਾਲ?
ਦੇਖੋ ਜੀ, ਮੈਂ ਜ਼ਿਆਦਾ ਇਹਦੀ ਰਿਵੀਲ ਨਹੀਂ ਕਰਾਂਗੀ, but yes, it is not a regular call.
ਇਹ ਹੁਣ ਗੋਪੀ ਲਾਹੌਰੀਆ ਹੈ ਕਿੱਥੇ ਬੈਠਾ ਜੀ, ਕੈਨੇਡਾ ਜਾਂ ਕਿੱਥੇ?
ਹੁਣ ਤੱਕ ਤਾਂ ਜੀ ਜੋ ਇਹਨਾਂ ਤੋਂ ਵੀ ਪਤਾ ਲੱਗ ਰਿਹਾ ਹੈ ਕਿ ਉਹ ਕੈਨੇਡਾ ਬੈਠਾ ਹੈ, but I can confirm it because internationally ਇਹ ਕਈ ਤਰ੍ਹਾਂ ਦੀ ਐਪਸ ਯੂਜ਼ ਕਰਕੇ ਵੀ ਆਪਣੀ ਲੋਕੇਸ਼ਨ ਮਤਲਬ ਹੁਡਵਿੰਕ ਕਰਦੇ ਆ।
ਹੁਣ ਤੱਕ ਜਿਹੜੀ ਗੱਲ ਸਾਹਮਣੇ ਆਈ ਹੈ ਜੀ, ਫਿਰੌਤੀ ਲੈਣ ਆਏ ਤੁਹਾਡੇ ਗ੍ਰਿਫਤ ਚ ਆ ਗਏ ਜਾਂ ਕੋਈ ਹੋਰ ਟੈਕਨੀਕਲ ਸਿਸਟਮ ਨਾਲ ਇਹਨਾਂ ਨੂੰ ਫੜਾਇਆ?
ਜੀ, ਮੇਰਾ I think ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ, ਬਟ ਯੈਸ, ਫਿਰੌਤੀ ਲੈਣ ਹੀ ਆਏ ਸੀ। ਬਾਕੀ ਮੈਂ ਜ਼ਿਆਦਾ ਇਹ ਡਿਟੇਲ ਹਲੇ ਇਸ ਸਟੇਜ ਤੇ ਨਹੀਂ ਰਿਵੀਲ ਕਰਨਾ ਚਾਹਾਂਗੀ।
ਵਪਾਰੀ ਡਾਕਟਰ ਹੈ ਕੀ ਹੈ?
ਜੀ, ਉਹਨਾਂ ਨੇ ਆਪਣੀ ਐਨੋਨਿਮਿਟੀ ਸਾਨੂੰ ਰਿਕੁਐਸਟ ਕੀਤੀ ਸੀਗੀ, ਇਸ ਕਰਕੇ ਵਪਾਰੀ, but he is a businessman ਤੇ ਮੈਂ ਹੋਰ ਨਹੀਂ ਰਿਵੀਲ ਕਰ ਸਕਦੀ ਔਨ his request.
ਕਿਉਂਕਿ ਪਿਛਲੇ ਟਾਈਮ ਤੇ ਤਲਵੰਡੀ ਸਾਬੋ ਤੋਂ ਕਈ ਡਾਕਟਰ ਵੱਲੋਂ ਫਿਰੌਤੀ ਮੰਗੀ ਗਈ ਹੈ।
ਮੈਂ ਜੀ ਕਮਿਟ ਨਹੀਂ ਕਰਾਂਗੀ, but he is a businessman.
ਇਹ ਕਾਲ ਇੱਕੋ ਵਾਰੀ ਆਈ ਸੀ ਮੈਮ ਕਿ ਵਾਰ-ਵਾਰ ਆਈ ਸੀ?
ਨਹੀਂ ਜੀ, ਇੱਕ ਤੋਂ ਜ਼ਿਆਦਾ ਵਾਰ ਆਈ।
ਮੈਮ, ਕਾਲ ਤਲਵੰਡੀ ਗਏ ਹੋਏ ਸੀ, ਉਦੋਂ ਹੀ ਕਾਲ?
ਜੀ, ਉਹ ਤਲਵੰਡੀ ਬਿਜ਼ਨਸ ਕਰਦੇ, ਮੈਂ ਨਹੀਂ ਰਿਵੀਲ ਕਰਾਂਗੀ।
ਸਾਹਿਲ ਦੇ ਸੋ ਤੇ ਜ਼ਮਾਨਤ ਤੇ ਸੀ ਉਹ ਕੇਸ ਸੀ ਕਿ ਭੋਲੇ ਸੀ ਜੀ, ਜਿਹੜੇ ਮੌਕੇ ਦਰਜ ਹੋਏ?
ਇਹ ਜੀ ਮੈਂ ਹਲੇ ਦੱਸ ਨਹੀਂ ਸਕਦੀ, ਬਟ ਉਹਦੇ ਤੇ ਪਰਚਾ ਜ਼ਰੂਰ ਦਰਜ ਹੈ।
ਪਿਛਲੇ ਸਮੇਂ ਦੀ ਗੱਲ ਕਰੀਏ, ਤਲਵੰਡੀ ਹੱਬ ਬਣਿਆ ਹੈ ਕ੍ਰਾਈਮ ਨੂੰ ਲੈ ਕੇ, ਜਿਸ ਤਰ੍ਹਾਂ ਤੁਸੀਂ ਹੁਣ ਕਾਲਸ ਦੀ ਗੱਲ ਕਰ ਰਹੇ ਹੋ ਜਾਂ ਕ੍ਰਾਈਮ ਦੀ ਗੱਲ ਕਰੀਏ, ਕੋਈ ਉੱਥੋਂ ਬੰਦਾ ਜੁੜਿਆ ਹੈ ਇਹਨਾਂ ਨਾਲ ਜਾਂ ਕੋਈ ਗੱਲ ਸਾਹਮਣੇ ਆਈ ਹੈ?
ਹੁਣ ਤੱਕ ਦੀ ਤਫਤੀਸ਼ 'ਚ ਤਾਂ ਜੀ ਤਲਵੰਡੀ ਦਾ ਕੋਈ ਨਹੀਂ ਮਿਲਿਆ, ਚਾਰੋਂ ਹੀ ਮੋਗੇ ਦੇ ਹੈਗੇ। ਬਾਕੀ ਜੇ ਕਿਸੇ ਦਾ ਰੋਲ ਆਉਂਦਾ ਤਾਂ we'll take action on it.
ਜਿਹੜੀ ਕਾਰ ਸੀ ਜੀ, ਲੋਕਲ ਸੀ ਜਾਂ ਫੋਰਨ ਚੋਂ ਉਹਨਾਂ ਨੇ ਕੀਤੀ?
ਕਾਲ ਜੀ ਫੋਰਨ ਨੰਬਰ ਦੀ ਸੀਗੀ, ਲੋਕਲ ਨਹੀਂ ਸੀ। ਹਾਂਜੀ।
Thank you. ਬਿਨਾਂ ਨੰਬਰ ਤੋਂ ਬਾਈਕ ਸੀਗੇ, ਕਈ ਨੰਬਰ ਦੇਖਿਆ ਜਾ ਰਿਹਾ ਜੀ, ਆਟੋ ਬਿਨਾਂ ਨੰਬਰ ਤੋਂ ਘੁੰਮ ਰਿਹਾ, ਬਾਈਕ ਬਿਨਾਂ ਨੰਬਰ ਤੋਂ ਘੁੰਮ ਰਿਹਾ, ਕੋਈ ਕਾਰਵਾਈ ਹੋ ਰਹੀ ਹੈ ਕਿ ਨਹੀਂ?
ਜੀ, ਵਿੱਚ ਵਿੱਚ ਕਾਰਵਾਈਆਂ ਹੁੰਦੀਆਂ ਵੀ ਹੈ, we impound vehicles also, but ਇਹ ਸਪੈਸੀਫਿਕ ਤਾਂ ਮੈਂ ਤੁਹਾਨੂੰ ਡਿਟੇਲ 'ਚ ਦੱਸਿਆ, ਜੋ ਅਸੀਂ ਇਹਨਾਂ ਨੂੰ ਕਾਬੂ ਕੀਤਾ ਉਹ bike, one was with number, one was without number.
ਇੱਕ ਮੈਡਮ, ਅੱਜ ਕਬੱਡੀ ਐਸੋਸੀਏਸ਼ਨ ਦੀ ਚੋਣ ਹੋਣੀ ਸੀ, ਉੱਥੇ ਕਾਫੀ ਜ਼ਿਆਦਾ ਹੰਗਾਮਾ ਹੈ। ਡੀਐਸਪੀ ਸਾਹਿਬ ਇੱਥੇ ਮੌਜੂਦ ਸੀ ਤੇ ਪੁਲਿਸ ਤੇ ਕਾਫੀ ਲਾਏ ਗਏ, ਕਹਿੰਦੇ ਪ੍ਰਸ਼ਾਸਨ ਦੀ ਮੌਜੂਦਗੀ ਵਿੱਚ ਵੀ ਜਿਹੜਾ ਹੈਗਾ ਕਾਫੀ ਜਿਹੜਾ।
ਤੇ ਜੀ, I think ਇਹ ਇਹਦੇ ਤੇ ਸੀਮਿਤ ਰੱਖੀਏ, that is a separate separate topic. Thank you.
ਇੱਕ ਮਿੰਟ ਯਾਰ, ਦਿਖਾ ਦਿਓ।